ਅੱਜ ਅਸੀਂ ਬਣਾਵਾਂਗੇ ਪੇਠੇ ਦੀ ਸਬਜ਼ੀ ਖੱਟ ਮਿੱਠੀ। ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ ਕਿ ਸਾਡਾ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ। ਤੇ ਲਾਈਕ, ਸ਼ੇਅਰ, ਕਮੈਂਟ, ਵੀਡੀਓ ਕੋ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਪੇਠੇ ਦੀ ਸਬਜ਼ੀ। ਅਸੀਂ ਅੱਧਾ ਕਿਲੋ ਪੇਠਾ ਲਿੱਤਾ ਹੈ ਤੇ ਖੱਟ ਮਿੱਠਾ ਅਸੀਂ ਬਣਾਵਾਂਗੇ ਪੇਠਾ। ਹੁਣ ਅਸੀਂ ਇਹਨੂੰ ਚੀਰਾਂਗੇ ਪੇਠੇ ਨੂੰ। ਹੁਣ ਅਸੀਂ ਇਹਨੂੰ ਚੀਰਾਂਗੇ। ਅਸੀਂ ਜਿਹੜਾ ਅੰਦਰਲੇ ਪਾਸੇ ਦਾ ਇਹ ਕੱਢ ਦਵਾਂਗੇ। ਹੁਣ ਅਸੀਂ ਛੋਟੇ ਛੋਟੇ ਪੇਠੇ ਦੇ ਪੀਸ ਕਰ ਲਵਾਂਗੇ। ਅਸੀਂ ਇਸੇ ਤਰੀਕੇ ਨਾਲ ਸਾਰੇ ਪੇਠੇ ਨੂੰ ਛੋਟੇ ਛੋਟੇ ਪੀਸਾਂ ਨਾਲ ਕੱਟਾਂਗੇ। ਹੁਣ ਅਸੀਂ ਲਾਵਾਂਗੇ ਤੜਕਾ ਸਬਜ਼ੀ ਨੂੰ। ਅਸੀਂ ਆਇਲ ਗਰਮ ਹੋਣ ਨੂੰ ਰੱਖਤਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹੀਂਗ। ਹੁਣ ਅਸੀਂ ਐਡ ਕਰਾਂਗੇ ਇਹ 'ਚ ਹੀਂਗ ਤੇਲ ਦੇ ਵਿੱਚ। ਥੋੜ੍ਹੇ ਅਸੀਂ ਪਾਵਾਂਗੇ ਮੇਥੇ। ਹੁਣ ਅਸੀਂ ਥੋੜਾ ਪਾਵਾਂਗੇ ਜੀਰਾ। ਹੁਣ ਅਸੀਂ ਪਾਵਾਂਗੇ ਪਿਆਜ਼। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਪਿਆਜ਼ ਨੂੰ ਅਸੀਂ ਲਾਲ ਹੋਣ ਦੇਵਾਂਗੇ ਥੋੜਾ ਜਿਹਾ, ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਿਰਚਾਂ। ਹੁਣ ਅਸੀਂ ਐਡ ਕਰਾਂਗੇ ਮਿਰਚਾਂ ਜਿਹੜੀ ਅਸੀਂ ਕੱਟੀ ਸੀਗੀ। ਹੁਣ ਅਸੀਂ ਇਹਨੂੰ ਵੀ ਤੇਲ ਦੇ ਵਿੱਚ ਹੀ 2 ਮਿੰਟ ਵਾਸਤੇ ਫਰਾਈ ਕਰ ਲਾਂਗੇ। ਹੁਣ ਅਸੀਂ ਪਾਵਾਂਗੇ ਪੇਠਾ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਐਡ ਕਰਾਂਗੇ ਇਹ 'ਚ ਮਸਾਲੇ। ਪੇਠਾ ਸਾਡਾ 2 ਮਿੰਟ ਫਰਾਈ ਹੋ ਚੁੱਕਾ ਹੈ। ਹੁਣ ਅਸੀਂ ਪਾਵਾਂਗੇ ਲੂਣ ਸਵਾਦ ਅਨੁਸਾਰ। ਹੁਣ ਅਸੀਂ ਪਾਵਾਂਗੇ ਹਲਦੀ।
ਦੇਗੀ ਮਿਰਚ ਪਾਵਾਂਗੇ ਅੱਧਾ ਚਮਚ, 1 ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਗਰਮ ਮਸਾਲਾ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਐਡ ਕਰਾਂਗੇ ਸ਼ੱਕਰ 1 ਚਮਚ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਹੁਣ ਅਸੀਂ ਇਹਦੇ 'ਚ ਥੋੜ੍ਹਾ ਕੁ ਪਾਣੀ ਪਾਵਾਂਗੇ। ਹੁਣ ਅਸੀਂ ਐਡ ਕਰਾਂਗੇ ਇਹ 'ਚ ਥੋੜ੍ਹਾ ਪਾਣੀ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਮੀਡੀਅਮ ਗੈਸ ਤੇ। ਅਸੀਂ ਸਬਜ਼ੀ ਖੋਲ੍ਹ ਕੇ ਚੈੱਕ ਕਰਨ ਲੱਗੇ ਆ, ਸਾਡੀ ਸਬਜ਼ੀ ਹੋ ਗਈ ਹੈ। ਅਸੀਂ ਸਬਜ਼ੀ ਨੂੰ ਚਲਾ ਦੇਵਾਂਗੇ। ਅਸੀਂ ਸਬਜ਼ੀ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਸਾਡੀ ਸਬਜ਼ੀ ਵੈਸੇ ਬਣ ਕੇ ਤਿਆਰ ਹੈ। ਅਸੀਂ 2 ਕੁ ਮਿੰਟ ਵਾਸਤੇ ਭੁੰਨ ਲੈਂਦੇ ਹਾਂ ਸਬਜ਼ੀ ਨੂੰ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਸਾਡਾ ਸਬਜ਼ੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ, ਵੀਡੀਓ ਕੋ ਸਬਸਕ੍ਰਾਈਬ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।